ਪਹਿਲਾਂ ਖੜ ਜਾ ਹੁਣ ਟਿਕ ਕੇ।
ਪਤਾ ਕੀ ਕਰ, ਇੱਕ ਪਿੱਛੇ ਬੋਤਲ ਨੂੰ ਹੱਥ ਪਾ ਲਾ ਪਿੱਛੋਂ।
ਓਏ ਚਾ, ਐਂ ਨਾ ਹੱਥ ਪਾ ਲਾ, ਇਹ ਜੰਪ ਮਾਰੂਗਾ ਇਹ।
ਨਹੀਂ, ਐਡੀ
ਛੇਤੀ ਖੜ ਜਾ ਹਾਂ। ਰਹਿਣ ਵਾਲਾ ਬਾਈ ਉਹਦਾ।
ਓਏ ਆਪਾਂ ਨੂੰ ਤਾਂ ਖੇਡ। ਓਏ ਹੈ ਕਿਹੜਾ ਦੂਜਾ ਬਈ, ਇਹ ਸਾਰਾ ਹੀ ਖੜਾ ਹੋ ਜਾਂਦਾ। ਉਹ ਕੋਬਰਾ ਇਹ ਨਾਲੇ। ਨਹੀਂ, ਸਾਡੇ ਵਾਲੇ ਵਿੱਚ ਵੀ ਮੂੰਹ ਵੀ ਕਰ ਉਹਦਾ ਵਿੱਚ। ਮੂੰਹ ਕਰ ਉਹਦਾ ਵਿੱਚ ਯਾਰ।
ਇਹਦਾ ਪੇਟ ਕਈ ਵੱਡੀ ਆ।
ਇੰਨੀ ਕਿੰਨੀ ਕੁ ਵੱਡੀ ਲਿਆਏਗਾ?
ਨਾ ਬਈ ਨਾ। ਨਾ ਨਾ, ਮਿਸਤਰੀ ਮਾਰੀ ਦਾ ਨਹੀਂ ਹੁੰਦਾ। ਬਾਈ ਤੂੰ ਇਹਦੇ ਜ਼ਖਮ ਕਰ ਦੇਣਾ।
ਤੂੰ ਧੱਕਾ ਕਰਦਾ ਯਾਰ।
ਕਿੱਡਾ ਮੂੰਹ ਕਰਦਾ ਏ।
ਛੱਡ ਬਈ, ਛੱਡ ਦੇ।
ਜਾ ਯਾਰ।
ਧੱਕਾ ਨਾ ਕਰ ਯਾਰ ਬਈ ਤੂੰ। ਤੂੰ ਟੱਕ ਟੁੱਕ ਲਾ ਦੇਣਾ ਯਾਰ ਉਹਨੂੰ।
ਓ ਨਹੀਂ ਮਰਦਾ ਯਾਰ, ਪੋਲਾ ਜਿਹਾ ਫੜਿਆ ਤੇ ਬੋਤਲ ਚ ਪਾ। ਮੂੰਹ ਪਾ ਇਹਦਾ ਬੋਤਲ ਚ।
ਐਂ ਘਬਰਾ ਜਾਣਾ ਉਹਨੇ।
ਐਂ ਨਹੀਂ ਪੈਣਾ ਇਹਨੇ।
ਉਵੇਂ ਪੋਲੇ ਜੇ ਵੜਦੇ ਤਾਂ ਵੜਦੇ।
ਹੋਰ ਗਾਂਹ ਨੂੰ ਕਰ। ਬੋਤਲ ਤੇ ਮੂੰਹ ਪਾ ਲਾ ਖਸਮਾ।
ਬੋਤਲ ਤੇ ਦੰਦੀ ਵੱਢੀ ਜਾਂਦਾ।
ਚੱਲ, ਚੱਲ, ਚੱਲ।
ਸਾਡਾ ਢੱਕਣ ਇਹਦਾ ਕਿੱਥੇ ਆੜੀ?
ਆ ਬਾਈ, ਬਾਈ।
ਨਾ ਯਾਰ।
ਬਾਈ ਜਾ ਤੂੰ ਉਹਦੇ ਜ਼ਖਮ ਕਰ ਦੇਣਾ ਯਾਰ, ਐਂ ਨਾ ਕਰ। ਆਪਾਂ ਨੂੰ ਕੀ ਕਹਿੰਦਾ ਵਿਚਾਰਾ, ਜਗ੍ਹਾ ਹੀ ਇਹਨਾਂ ਦੀ ਐ।
ਬਹੁਤ ਹੈ।
ਰਾਡ ਗਰਮ ਕਰ, ਰਾਡ ਗਰਮ ਕਰ, ਰਾਡ ਗਰਮ।
ਬਹੁਤ ਆ ਹੁਣ ਤਾਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਸੱਪ ਆ, ਇਹਨਾਂ ਨੇ ਭਰਾਵਾ ਹਵਾ ਵੀ ਮਾਰੀ ਇਹਦੇ ਚ। ਇਹਨੇ ਹਵਾ ਮਾਰੀ ਯਾਰ ਦੂਜੇ ਨੇ, ਬੰਦੇ ਨੇ, ਗੰਜੇ ਨੇ।
ਕਾਹਦੇ ਚ ਮਾਰੀ?
ਇਹ ਚ ਬੋਜੀ ਤੈਨੂੰ ਮੈਂ ਕਿਹਾ ਸੱਪ ਐ ਇਹ ਚ। ਹਾਂ, ਇਹ ਕਹਿੰਦਾ ਝੂਠ ਮਾਰਦਾ, ਮੈਂ ਕਿਹਾ ਹੈਗਾ ਬਾਈ। ਮੈਂ ਕੋਈ ਚੱਕਣ ਆਇਆ ਸੀ, ਉਹ ਮੈਨੂੰ ਵੇਖ ਕੇ ਵਿੱਚ ਹੀ ਵੜ ਗਿਆ। ਜਦੋਂ ਮੈਂ ਨਵਾਂ ਜਿਹਾ ਆਇਆ ਸੀਗਾ, ਜਦੋਂ ਪਹਿਲਾਂ ਪਹਿਲਾਂ ਆਇਆ ਸੀ ਉਦੋਂ ਵੇਖਿਆ ਸੀਗਾ।
ਉੱਧਰਲੇ ਛੱਪੜ ਤੇ ਛੱਡ ਆਉਣੇ ਯਾਰ, ਉੱਧਰਲੇ ਛੱਪੜ ਤੇ ਛੱਡ ਆਉਣੇ।
ਯਾਰ, ਛੱਪੜ ਤੇ ਨਹੀਂ ਛੱਡਣਾ ਚਾਹੀਦਾ ਬਈ, ਇਹ ਐਡਾ ਜ਼ਹਿਰੀਲਾ ਨਾ, ਛੱਪੜ ਤੇ ਕੀ ਪਤਾ ਇਹਨੇ ਕੀ ਕੁਛ ਮਾਰਨਾ ਯਾਰ। ਇਹਨੂੰ ਤਾਂ ਬੜੀ ਉੱਥੇ ਛੱਡ, ਡਾਂਗ ਮਾਰ ਕੇ ਦੋ।
ਇਹ ਤੁਸੀਂ ਭਾਜੀ ਕਦੋਂ ਦੇਖਿਆ?
ਹੈਂ, ਤੁਸੀਂ ਕਦੋਂ ਵੇਖਿਆ ਏ? ਨਹੀਂ, ਉਹਦੇ ਦੱਸ, ਤੈਨੂੰ ਮੈਂ ਕਿਹਾ ਸੀ ਨਾ, ਮੈਂ ਕਿਹਾ ਇਹ 'ਚ ਹੈਗਾ ਵਾ। ਇਹ ਮੇਰੀ ਗੱਲ ਤਾਂ ਸੁਣ, ਤੈਨੂੰ ਮੈਂ ਕਿਹਾ ਸੀ ਨਾ, ਮੈਂ ਕਿਹਾ ਸੱਪ ਹੈਗਾ ਮੋਰੀ 'ਚ।
ਇਹ ਉਹਨਾਂ ਨਾਲ ਦਾ ਨਹੀਂਗਾ ਬਈ, ਜਿਹੜੇ ਇੱਥੇ ਰਹਿੰਦੇ ਆ।
ਇਹ ਕੋਬਰਾ
ਇਹ ਹੋਰ ਚੀਜ਼ ਆ।
ਬਾਈ ਕਰੀਂ ਮਾੜਾ।
ਉਹਦਾ ਮਿੱਟੀ ਰੰਗੇ ਦੇ ਆ।
ਹਾਂ।
ਇਹਦਾ ਮਾਰਨ ਨੂੰ ਫਿਰਦਾ ਕਿ ਮਾਰ ਕੇ ਲੈ। ਇਹ।
ਉਹ ਕੋਈ ਨਹੀਂ, ਮੈਂ ਸਾਤਾਂ ਤੋਂ ਜਾ ਕੇ ਲਿਆਉਣਾ ਖਾ ਕੇ।
ਲੈ ਮਿੱਤਰੋ, ਆਪਣੇ ਘਰੋਂ ਨਿਕਲਿਆ।
ਕੰਮ ਤੋਂ ਸੱਪ ਆਇਆ ਸੀ, ਮਿਲਿਆ ਸੀ ਬਈ ਸਾਨੂੰ। ਤੇ ਯਾਰ ਸੱਪ ਤਾਂ ਬਹੁਤ ਵੇਖਿਆ, ਪਰ ਇਹੋ ਜਿਹਾ ਮੈਂ ਪਹਿਲੀ ਵਾਰੀ ਦੇਖਿਆ, ਸ਼ਾਇਦ ਤੁਸੀਂ ਤਾਂ ਹੋ ਸਕਦਾ ਦੇਖਿਆ ਹੋਵੇ। ਨਹੀਂ ਮੜੇ।
ਬਾਹਲੀ ਤਗੜੀ ਚੀਜ਼ ਆ।
ਬਾਹਲੀ ਤਗੜੀ ਚੀਜ਼ ਤਾਂ ਮੂੰਹ ਆ ਨਾ ਜਿਹੜਾ।
ਸਾਰਾ ਹੀ ਖੜਾ ਹੁੰਦਾ ਨਾਲੇ।
ਆਹੋ, ਆਹੋ, ਕਨਾ। ਇਹ ਹੁਣੇ ਇੰਨਾ ਐਕਟਿਵ ਆ, ਨਿੱਕਾ ਜਿਹਾ, ਤੇ ਗਾਂਹ ਜਾ ਕੇ ਤੇ ਯਾਰ ਬਹੁਤ ਖਤਰਨਾਕ ਬਣ ਜੂ। ਇਹਦਾ ਜਿਹੜਾ ਨਾ ਧੌਣ ਆ, ਮੂੰਹ ਵਾਲਾ ਪਾਸਾ ਕੱਲਾ ਕਾਲਾ ਏ। ਬਾਕੀ
ਇਹ ਚੇਂਜ ਹੋਊਗਾ, ਜਿਵੇਂ ਆਪਾਂ ਕਹਿੰਦੇ ਨਾ ਜਵਾਕ ਨਿੱਕੇ ਦਾ ਬਦਲੂ।
ਹਾਂ, ਹੋ ਸਕਦਾ ਬਣ ਜਾਵੇ ਕੁਛ ਗਾਂਹ ਜਾ ਕੇ। ਛੱਡ ਇਹਨੂੰ ਮਾੜਾ। ਸੱਪਾਂ ਬਚਾਉਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਯਾਰ।
ਬੈਕ ਸਾਈਡ ਵਿਖਾਈ ਇਹਦੇ ਸਿਰ ਦੀ।
ਸਿਰ ਦੇ ਤੇ ਓਟ।
ਵੇਖਣ ਹੀ ਨਹੀਂ ਦਿੰਦਾ। ਓਟ ਨਹੀਂ, ਉਹ ਪੈੜ ਜਿਹਨੂੰ ਕਹਿੰਦੇ।
ਕੀ ਓਟ ਹੁੰਦਾ ਕਿ ਪੈੜ, ਪਤਾ ਨਹੀਂ ਕੀ ਗਊ ਦੀ ਪੈੜ ਕਹਿੰਦੇ ਹੁੰਦੇ ਜਿਵੇਂ, ਉਹ ਆਵੇ।
ਪੈੜ, ਗਊ ਦੀ ਪੈੜ।
ਮੜੀ ਜੀ ਬਣੀ ਹੋਈ ਆ ਇਹਦੀ। ਚੱਲ ਛੱਡ।
ਕਰੀ ਜਾਂਦੇ, ਸਾਡੇ ਪੈਰਾਂ 'ਚ ਆ ਗਿਆ ਭਰਾਵਾ ਇਹ।
ਹਾਂ, ਲੜ ਵੀ ਸਕਦਾ ਯਾਰ ਜਿਹਨੇ ਜੇ ਇਹਨੇ ਕਿਸੇ ਨੂੰ
ਇਹ ਪੂਛ ਤੇ ਰੱਖਿਆ। ਹੀ ਨਹੀਂਗਾ, ਮਾਰੀ ਜਾਂਦਾ ਠੂੰਗੇ ਜੇ ਮਾਰੀ।
ਠੂੰਗੇ ਨੇ ਮਾਰਨਾ ਹੀ ਆ, ਇਹਨੂੰ ਡਰ ਆ। ਇੱਧਰ ਨਾ ਜਾ ਚੰਗਾ, ਮਾੜਾ ਧਿਆਨ ਨਾਲ, ਪਰੇ ਨੂੰ ਟੇਢੀ ਕਰ, ਪਰੇ ਨੂੰ।
ਆਹ ਵੇਖ ਮੇਰਾ ਹਾਲ ਆ, ਹੱਥ ਵੀ ਨਹੀਂ ਲਾਉਣ ਦਿੰਦਾ ਬੋਤਲ ਨੂੰ।
ਠੰਡਾ ਲੱਗ ਗਿਆ ਨਾ ਉਹਨੂੰ। ਉਮਰ ਰੱਖ ਦੇ, ਰੱਖ ਦੇ ਮਾੜਾ ਵਾ।
ਨਿਕਲ ਹੁਣ। ਇਹ ਨਾ ਹੋਵੇ ਲੱਤ ਲਈ ਨੂੰ ਆਏ, ਥੋੜਾ ਜਿਹਾ ਹੈ, ਨਿੱਕਾ ਜਿਹਾ ਹੀ ਆ। ਕੰਮ ਖਤਰਨਾਕ ਹੀ ਆ ਇਹਦਾ, ਹੁਣ ਤਾਂਹ ਨੂੰ ਚੜੂਗਾ।
ਤੂੰ ਗਲਤ ਕਰ ਲਿਆ ਕੰਮ ਇਹਦਾ।
ਹਾਂ।
ਤਾਂਹ ਨੂੰ ਚੜ੍ਹੀ ਜਾਂਦਾ ਇਹਦਾ। ਸਿੱਧੀ ਰੱਖ ਬੋਤਲ ਪਿੱਛੇ ਨੂੰ ਕਰਕੇ।
ਨਿਕਲਿਆ, ਨਿਕਲਿਆ ਵੇਖ। ਆ ਮੱਚ ਜੇ, ਅੱਗ ਲੱਗ ਜੇ।
ਤੇਰੀ ਭੈਣ। ਬਾਹਲਾ ਐਕਟਿਵ ਆ ਯਾਰ ਸੱਪ ਜਿਹਾ ਇਹਦਾ।
ਸਰੇ ਕਰਾਈ ਜਾਂਦਾ ਹਨਾ।
ਪੁੱਤਾਂ ਦੇ, ਅਸੀਂ ਤਾਂ ਤੇਰੀ ਜਾਨ ਬਚਾਈ ਆ, ਤੂੰ ਸਾਨੂੰ ਹੀ ਪਾਏਂਗਾ ਹੁਣ।
ਮਾਰਨ ਨੂੰ ਫਿਰਦੇ ਸੀ ਉੱਥੇ ਤਿੰਨ ਚਾਰ ਜਣੇ ਤੈਨੂੰ।
ਤੇਰੇ ਵੈਰੀ ਨਿਕਲ ਆਏ ਸੀ ਉੱਥੇ, ਜੇ ਅਸੀਂ ਨਾ ਹੁੰਦੇ ਤੈਨੂੰ ਤਾਂ ਭੜਕਾ ਦੇਣਾ ਸੀ ਉੱਥੇ ਮਿੱਤਰਾ।
ਚੱਲ ਜਾਣ ਦੇ, ਸਾਡੇ ਲਿਆ, ਤੂੰ ਤਾਂ ਬਹਿ ਗਿਆ ਇਹਦੇ ਸਿਰਹਾਣੇ ਕੰਮ।
ਜਾਣ ਦੇ, ਜਾਣ ਦੇ ਇਹਨੂੰ, ਜਾਣ ਦੇ ਇਹਨੂੰ ਬਸ। ਇਹ ਉਹ ਹੋ ਗਿਆ ਹੁਣ, ਗੁੱਸੇ 'ਚ ਆ ਗਿਆ।
ਹਾਂ, ਹਲਾ ਹਿਲਦਾ ਹੀ ਨਹੀਂ ਹਨਾ, ਮੂਹਰੇ ਖੜਾ।
ਮੂਹਰੇ ਖੜਾ।
ਮਤਲਬ ਇਹਨੂੰ ਆਏਂ ਆ ਵੀ ਮੈਂ ਵੀ ਹੈਗਾ ਹਨਾ।
ਡਰਾਉਂਦਾ ਹੁੰਦਾ ਸੱਪ। ਜਾਣ ਦੇ ਹੁਣ ਇਹਨੂੰ, ਕਿਸੇ ਪਾਸੇ ਫੇਰ ਹੀ ਜਾਵਾਂਗੇ, ਤਾਂ ਸਰਾਬ ਨਾ ਤਾਂ ਕਰ ਕੋਈ। ਰੋ ਜਾ।
ਮਾੜਾ ਜਿਹਾ ਡੱਕੇ ਨਾਲ ਕਰਦੇ, ਹੋਰ ਕੀ ਆ।
ਬੈਠੂ, ਬੈਠੂਗਾ, ਬੈਠੂਗਾ, ਬੈਠੂਗਾ। ਜਾਂ ਤਾਂ ਕਰ ਯਾਰ ਸਰਾ ਬੰਨਾ ਤਾਂ ਐਂ ਨਹੀਂ ਛੱਡੀਦਾ ਹੁੰਦਾ ਇਹਨੂੰ।
ਐਂ ਕਿ ਉਹਦਾ ਸਾਲਾ ਖੜਾ ਹੀ ਉੱਥੇ ਆ, ਭੈਣ।
ਇਹ ਹੰਕਾਰਿਆ ਹੁੰਦਾ, ਜਿਵੇਂ ਹੰਕਾਰ ਜਾਂਦਾ ਨਾ ਜਦੋਂ ਕੋਈ
ਪਤਾ ਨਹੀਂ ਕੀ ਕਰੂਗਾ ਹਨਾ ਇਹ।
ਕੀ ਪਤਾ ਨੂੰ ਆਪਦੇ ਆਪ ਤੇ ਕਿੰਨਾ ਕੁ ਮਾਣ ਆ।
ਮਾਣ ਕੀ, ਜ਼ਹਿਰ ਆ ਉਹਦੇ ਚ ਬਸ ਪਤਾ।
ਹਾਂ।
ਮੈਂ ਵੀ ਕਾਂਡ ਕਰ ਦੂੰ ਕੋਈ ਨਾ ਕੋਈ।
ਚੱਲ ਬਾਬਾ। ਰਾਜਾ ਨੇ ਆਪ ਹੀ ਝਾੜਨਾ, 2 ਮਿੰਟ ਇੱਥੇ ਆਪਾਂ ਸਾਈਡ ਤੇ।
ਮੈਂ ਕਹਿੰਦਾ ਕੋਈ ਕਈ ਵਾਰ ਕੋਈ ਆਊ ਜਾਂਦਾ ਲੰਘਣ ਟੱਪਣ ਵਾਲਾ, ਤਾਂ ਉਹਨੂੰ ਦਿਸੇ ਨਾ ਤੇ ਉੱਤੇ।
ਚੱਲ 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 ਚੱਲ।
ਨੇੜੇ ਜਾ ਕੇ ਬਣਾ ਲਾ।
ਫੇਰ ਨਾ ਖੜਾ ਦੇ ਸੂਈ ਤੇ। ਆ ਚੱਲਿਆ ਬਾਈ, ਵੇਖ ਲਓ।
ਜ਼ੂਮ ਕਰਕੇ ਬਣਾ ਦੇ।
ਜ਼ੂਮ ਕਰਕੇ। ਚੱਲ ਵੀ, ਲੈ ਵੀ।
ਕਰਤੀ ਬੋਤਲ ਖਾਲੀ। ਇਹਦੇ ਚ ਪਤਾ ਨਹੀਂ ਕਿੰਨੇ ਕੁ ਠੂੰਗੇ ਮਾਰੇ।